ਸੰਜੇ ਜੀ ਦੇ ਘਰੇ ਮੈਂ ਅੱਜ ਆਇਆ, ਜਿਨ੍ਹਾਂ ਦਾ ਬੜੀ ਬੇਰਹਿਮੀ ਨਾਲ ਗੈਂਗਸਟਰਾਂ ਨੇ ਕਤਲ ਕੀਤਾ। ਇੱਕ ਬੜਾ ਨੇਕ ਪਰਿਵਾਰ, ਜਿਹਨੇ ਆਮ ਲੋਕਾਂ ਦੀ ਵੀ ਬੜੀ ਸੇਵਾ ਕਰਦੇ ਸੀ ਤੇ ਉਹਨਾਂ ਨੇ ਬੜਾ ਪਿਆਰ ਕਮਾਇਆ ਆਪਣੇ ਇਲਾਕੇ 'ਚ। ਦੇਖੋ ਜੀ, ਇਹੋ ਜਿਹੇ ਲੋਕਾਂ ਤੇ ਦਿਨ ਦਿਨੇ ਮਰਡਰ ਹੋਣ ਲੱਗ ਜਾਣਗੇ ਤੇ ਇੱਥੇ ਰਹੂਗਾ ਕੌਣ ਪੰਜਾਬ 'ਚ? ਪਿਛਲੇ ਦੋ ਸਾਲਾਂ 'ਚ ਮੈਂ ਦੇਖ ਰਿਹਾ, ਤਿੰਨ ਸਾਲਾਂ 'ਚ, ਜਦੋਂ ਦੇ ਝਾੜੂ ਵਾਲੇ ਆਏ ਆ, ਹਰ ਰੋਜ਼ ਕਿਤੇ ਬੈਂਕ ਨੂੰ ਲੁੱਟਿਆ ਜਾ ਰਿਹਾ, ਕਿਤੇ ਐਕਸਟੋਰਸ਼ਨ ਕੀਤੀ ਜਾ ਰਹੀ ਹੈ, ਕਿਤੇ ਕਿਸੇ ਨੂੰ ਵਪਾਰੀ ਨੂੰ ਗੋਲੀ ਮਾਰੀ ਜਾ ਰਹੀ ਹੈ। ਕੱਲ੍ਹ ਮੈਂ ਮੋਗੇ ਸੀ, ਜਿੱਥੇ ਉਹ ਡਾਕਟਰ ਸਾਹਿਬ ਕੰਬੋਜ ਡਾਕਟਰ ਆ, ਉਹਨਾਂ ਤੇ ਗੋਲੀ ਮਾਰੀ ਐਕਸਟੋਰਸ਼ਨ ਵਾਸਤੇ। ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੈ ਨਹੀਂ, ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਬਹਿ ਕੇ ਦਿੱਲੀ, ਉਹਨੂੰ ਕੋਈ ਫਿਕਰ ਨਹੀਂ। ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਨੂੰ ਪੰਜਾਬ ਦੀ ਜਨਤਾ ਨੇ ਬਾਨਵੇਂ ਸੀਟਾਂ ਦਿੱਤੀਆਂ ਆ, ਤੁਹਾਡੀ ਜ਼ਿੰਮੇਵਾਰੀ ਹੈ। ਅੱਜ ਜੋ ਹਾਲਾਤ ਤੁਸੀਂ ਬਣਾਤੀ ਹੈ ਪੰਜਾਬ ਦੀ, ਜੇ ਤੁਸੀਂ ਨਾ ਐਕਸ਼ਨ ਲਿੱਤਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਹੈ। ਤੇ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ ਤੇ ਸਾਰਿਆਂ ਨੂੰ, ਸਾਰੇ ਇਹਨਾਂ ਦੇ ਬੰਦਿਆਂ ਨੂੰ ਖਿੱਚੋ, ਨਹੀਂ ਤਾਂ ਜੇ ਹਾਲਾਤ ਵਿਗੜ ਗਈ, ਇਹੋ ਜਿਹੀ ਹਾਲਾਤ ਬਣ ਜਾਣੀ ਹੈ, ਇੱਥੇ ਕਾਬੂ ਨਹੀਂ ਰਹਿਣਾ ਕੁਛ।
ਬਾਦਲ ਸਾਹਿਬ, ਬਾਦਲ ਸਾਹਿਬ, ਤਿੰਨ ਵਾਰਦਾਤਾਂ ਹੋਈਆਂ ਪਿਛਲੇ ਪਿਛਲੇ ਵੀਹ ਦਿਨ ਪਿਛਲੇ ਵੀਹ ਦਿਨ ਚ ਤਿੰਨ ਵਾਰਦਾਤਾਂ ਹੁੰਦੀਆਂ, ਇੰਟੈਲੀਜੈਂਸ ਕੋਲ ਕੋਈ ਇੱਕ ਵੀ ਇਨਪੁਟ ਨਹੀਂ ਹੈ।
ਬਾਦਲ ਸਾਹਿਬ, ਐਡੀ ਵੱਡੀ ਘਟਨਾ ਹੋਈ ਹੈ, ਅਮਨ ਅਰੋੜਾ ਜੀ ਇੱਥੇ ਆਏ ਸੀਗੇ।
ਇੰਟੈਲੀਜੈਂਸ ਤੁਸੀਂ ਮੰਨਦੇ ਨਹੀਂ ਕਿ ਪੰਜਾਬ ਦਾ ਇੰਟੈਲੀਜੈਂਸ ਸਿਸਟਮ ਫੇਲ ਹੋ ਚੁੱਕਿਆ?
ਇੱਥੇ ਹੋ ਕੀ ਰਿਹਾ? ਪੈਸੇ ਲੈ ਕੇ ਤਾਂ ਪੋਸਟਿੰਗਾਂ ਹੁੰਦੀਆਂ। ਮੈਂ ਕਈ ਪੁਲਿਸ ਵਾਲਿਆਂ ਨਾਲ ਗੱਲ ਕੀਤੀ, ਮੈਂ ਕਿਹਾ ਡਰੱਗਸ ਕਿਉਂ ਇੰਨਾ ਜ਼ਿਆਦਾ ਹੋ ਗਿਆ? ਕਹਿੰਦੇ ਅਸੀਂ ਕੀ ਕਰੀਏ ਕਿ ਜਿਹੜੇ ਡਰੱਗ ਵੇਚਣ ਵਾਲੇ ਉਹਨਾਂ ਦੇ ਸਪਲਾਇਰ ਨੂੰ ਫੜਦੇ ਆ ਤੇ ਲੋਕਲ ਆਮ ਆਦਮੀ ਪਾਰਟੀ ਦਾ ਐਮਐਲਏ ਆ ਕੇ ਉਹਨੂੰ ਬਚਾ ਲੈਂਦਾ, ਕਹਿੰਦਾ ਇਹਨੂੰ ਨਹੀਂ ਹੱਥ ਲਾਉਣਾ ਕਿਉਂਕਿ ਪੰਜ ਲੱਖ ਦਸ ਲੱਖ ਮਹੀਨੇ ਤੋਂ ਲਈ ਜਾਂਦੇ ਆ। ਸੋ ਜਦੋਂ ਸਾਰਾ ਕੁਝ ਹੀ ਸਿਸਟਮ ਰਲ ਗਿਆ ਹੋਏ, ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਜਿੱਤੇ ਆ, ਉਹ ਜਿੱਤਣ ਦੇ ਲਾਇਕ ਹੀ ਨਹੀਂ ਕਿ ਲੋਕਾਂ ਨੂੰ ਕਈਆਂ ਨੂੰ ਪਤਾ ਹੀ ਨਹੀਂ ਕਿ ਹੈ ਕੌਣ ਐਮਐਲਏ ਸਾਡੇ ਹਲਕੇ ਦਾ। ਵੋਟਾਂ ਪੈ ਗਈਆਂ, ਜਿਨ੍ਹਾਂ ਨੂੰ ਮੁਫਤ ਵੋਟਾਂ ਪੈ ਗਈਆਂ ਨਾ, ਉਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਹੈ।
ਬਾਦਲ ਸਾਹਿਬ, ਐਡੀ ਵੱਡੀ ਘਟਨਾ ਜਿਹੜੀ ਹੋਈ ਹੈ।
ਸਰ, ਤੁਸੀਂ ਇਹ ਨਹੀਂ ਸਮਝਦੇ ਇੰਟੈਲੀਜੈਂਸ ਫੇਲਿਅਰ ਹੋ ਚੁੱਕਿਆ ਪੂਰੇ ਪੰਜਾਬ 'ਚ, ਤਿੰਨੋਂ ਵਾਰਦਾਤਾਂ 'ਚ ਕੋਈ ਇਨਪੁਟ ਨਹੀਂ ਹੈ ਜੀ ਇਹਨਾਂ ਕੋਲ।
ਪੰਜਾਬ ਵਿੱਚ ਮੈਂ ਕਹਿੰਦਾ ਪੰਜਾਬ ਨਹੀਂ, ਹਿੰਦੁਸਤਾਨ ਦੇ ਇਤਿਹਾਸ ਵਿੱਚ ਸਭ ਤੋਂ ਮਾੜੀ ਸਰਕਾਰ ਜੇ ਕਿਸੇ ਪਾਰਟੀ ਨੇ ਦਿੱਤੀ ਹੈ, ਆ ਝਾੜੂ ਵਾਲੇ ਨੇ, ਤੇ ਇਹਦੇ ਜ਼ਿੰਮੇਵਾਰ ਕੇਜਰੀਵਾਲ ਹੈ, ਕਿਉਂਕਿ ਸਹੀ ਮਾਇਨੇ ਤੇ ਅੱਜ ਕੇਜਰੀਵਾਲ ਮੁੱਖ ਮੰਤਰੀ ਹੈ ਪੰਜਾਬ ਦਾ, ਭਗਵੰਤ ਮਾਨ ਨਹੀਂ ਹੈ।
ਤੇ ਮੰਤਰੀ ਤਾਂ ਐ ਰੱਖੇ ਆ ਜਿਵੇਂ ਆਪਣੇ ਪੀਐਨ ਰੱਖੇ ਆ। ਦਿੱਲੀੋਂ ਸਿਸੋਦੀਆ, ਉਹ ਵੀ ਜੇਲ੍ਹ ਕੱਟ ਕੇ ਆਇਆ। ਜੈਨ ਜਿਹੜਾ ਉਹ ਛੇ ਮਹੀਨੇ ਜੇਲ੍ਹ ਕੱਟ ਕੇ ਆਇਆ। ਸਾਰੇ ਤਾਂ ਗੈਂਗਸਟਰ ਹੈ। ਮੈਂ ਤਾਂ ਲੁਧਿਆਣੇ ਦੇ ਵਿੱਚ ਇੰਡਸਟਰੀ ਨੂੰ ਇੰਡਸਟਰੀ ਨੂੰ ਮਿਲਿਆ ਸੀ, ਉਹ ਕਹਿੰਦਾ ਸੀ ਮੈਂ ਅਸੀਂ ਪੰਜਾਬ ਨੂੰ ਛੱਡ ਕੇ ਜਾ ਰਹੇ ਹਾਂ। ਮੈਂ ਕਿਹਾ ਕਿਉਂ? ਉਹ ਕਹਿੰਦੇ ਇੱਕ ਤਾਂ ਗੈਂਗਸਟਰ ਸਾਤੋਂ ਫਿਰੌਤੀਆਂ ਲੈ ਰਿਹਾ ਤੇ ਗੈਂਗਸਟਰਾਂ ਤੋਂ ਵੱਧ ਫਿਰੌਤੀਆਂ ਕੇਜਰੀਵਾਲ ਲੈ ਰਿਹਾ। ਸਾਨੂੰ ਲਿਸਟ ਆ ਜਾਂਦੀ ਹੈ ਕਿ ਕੋਈ ਦੋ ਕਰੋੜ ਭੇਜੋ, ਪੰਜ ਕਰੋੜ ਭੇਜੋ। ਅਸੀਂ ਕਿੰਨਾ ਪੈਸਾ ਭੇਜਾਂਗੇ ਕੇਜਰੀਵਾਲ ਨੂੰ? ਜਦੋਂ ਮੁੱਖ ਉਹਨਾਂ ਦਾ ਲੀਡਰ ਹੀ ਫਿਰੌਤੀਆਂ ਲੈਣ ਲੱਗ ਜੇ, ਫਿਰ ਬਚੂਗਾ ਕੀ?